ਹਾਂਜੀ, ਕਿੱਦਾਂ ਮਿੱਤਰੋ, ਕੀ ਹਾਲ ਚਾਲ ਹੈ? ਤੇ ਸਵਾਗਤ ਹੈ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਅੱਜ ਦਾ ਬਲੌਗ ਮਿੱਤਰੋ ਰਾਤ ਦਾ ਹੈ, ਕਿਉਂਕਿ ਅੱਜ ਚੌਂਕੀ ਹੈ ਸਾਡੇ ਪਿੰਡ। ਅੱਜ ਹੈਗੀ ਬਾਬੇ ਜਵਹਾਰ ਸਿੰਘ ਦੀ ਚੌਂਕੀ ਹੈ ਘਾਗੋਂ ਵਾਲਿਆਂ ਦੀ। ਤੇ ਚੱਲਦੇ ਆ ਮਿੱਤਰੋ ਵੀ ਪਿੰਡ 'ਚ ਦਿਖਾਉਂਦੇ ਆ ਤੁਹਾਨੂੰ ਚੌਂਕੀ। ਤੇ ਆਹ ਖੜਾ ਮਿੱਤਰੋ Gurpreet Singh ਚੌਵੀ ਸਤਾਹਠ ਗੋਪੀ। ਚਲੀਏ ਫਿਰ ਚੌਂਕੀ ਨੂੰ, ਚੱਲਦੇ ਆ ਫਿਰ ਮਿੱਤਰੋ ਚੌਂਕੀ ਨੂੰ। ਆ ਆਪਣਾ ਘਰ ਹਨੇਰਾ ਹੀ ਹਨੇਰਾ ਹੈ। ਤੇ ਲਓ ਜੀ ਮਿੱਤਰੋ, ਜਾਣੇ ਪਏ ਆ ਚੌਂਕੀ ਤੇ, ਤੇ ਗਲੀਆਂ 'ਚ ਕੁੱਤਾ ਭੌਂਕਣ ਲੱਗ ਗਿਆ। ਕਿਹੜਾ ਏ ਆਇਆ ਪੁੱਤ? ਤੇ ਲਓ ਜੀ ਮਿੱਤਰੋ, ਜਾਈ ਜਾਂਦੇ ਆ ਚੌਂਕੀ ਤੇ। ਉਹ ਉੱਥੇ ਆ ਚੌਂਕੀ ਆ ਇੱਥੇ। ਤੇ ਗਾਣੇ ਲੱਗੇ ਵੇ ਆ ਮਿੱਤਰੋ ਬਾਬੇ ਦੇ। ਦੋਜੀ ਜਾਂਦਾ ਪਿਆ। ਤੇ ਆ ਗਿਆ ਮਿੱਤਰੋ, ਇੱਥੇ ਹੈ ਚੌਂਕੀ। ਤੇ ਪਹਿਲਾਂ ਚੱਲਦੇ ਆ ਗੁਰਦੁਆਰੇ। ਤੇ ਆ ਹੈ ਆਪਣਾ ਗੁਰਦੁਆਰਾ ਪਿੰਡ ਦਾ। ਜੀ ਮਿੱਤਰੋ ਆ ਗਏ ਗੁਰਦੁਆਰੇ ਤੇ ਪਹਿਲਾਂ ਛਕਦੇ ਆ ਲੰਗਰ ਲੰਗਰ। ਤੇ ਆ ਖੜੇ ਆ ਆਪਣੇ ਗੁਰਦੁਆਰੇ ਦੇ ਪ੍ਰਧਾਨ ਸਾਹਿਬ। ਕਿੱਦਾਂ ਜੀ? ਸਤਿ ਸ੍ਰੀ ਅਕਾਲ ਜੀ। ਹੋਰ ਜੀ ਵਧੀਆ? ਤੇ ਛਕਦੇ ਆ ਮਿੱਤਰੋ ਲੰਗਰ। ਤੇ ਲਓ ਜੀ ਮਿੱਤਰੋ, ਲੰਗਰ ਹਾਲ 'ਚ ਪੁੱਜ ਗਏ ਆ। ਤੇ ਆ ਹੈਗਾ ਛੋਟਾ ਆਪਣਾ ਮਿੱਤਰੋ। ਕਿੱਦਾਂ ਭਾਜੀ, ਕਾਇਮ ਹੈ? ਹੋਰ ਸੁਣਾਓ? ਤੇ ਆਪਾਂ ਹੀ ਬੈਠਦੇ ਆ ਮਿੱਤਰੋ ਇੱਥੇ ਕਿਤੇ। ਤੇ ਲਓ ਜੀ ਮਿੱਤਰੋ, ਲੰਗਰ ਛਕਦੇ। ਲਓ ਜੀ ਮਿੱਤਰੋ, ਲੰਗਰ ਲੰਗਰ ਛਕ ਲਿਆ। ਲੰਗਰ ਲੰਗਰ ਛਕ ਕੇ ਹੋ ਗਏ ਐਨ ਰੈਡੀ। ਤੇ ਹੱਥ ਹੁੱਥ ਧੋਂਦਾ ਪਿਆ ਗੋਪੀ ਨੇ ਵੀ ਹੱਥ ਧੋ ਲਏ ਐਨ। ਤੇ ਲਓ ਜੀ ਮਿੱਤਰੋ, ਆਪਣੀ ਗੈਂਗ ਜਾਂਦੀ ਪਈ ਆ। ਤੇ ਆ ਮੁੰਡੇ ਮੁੰਡੇ ਇਕੱਠੇ ਹੋਏ ਵੇ। ਤੇ ਲਓ ਜੀ ਮਿੱਤਰੋ, ਚੌਂਕੀ ਹੋਈ ਵੀ ਐਨ ਸਟਾਰਟ ਤੇ ਚੱਲਦੀ ਪਈ ਐ।
ਜਦੋਂ ਬੰਦਗੀ ਚ
ਤੇ ਗਾਈਸ ਆਪਾਂ ਚੱਲਦੇ ਆ ਹੁਣ ਗੁਰਦੁਆਰੇ ਦੇ ਅੰਦਰ ਨੂੰ। ਉਧਰ ਗੋਪੀ ਉਹਨਾਂ ਨੂੰ ਦੇਖਦੇ ਆ, ਗੋਪੀ ਬੈਠਾ ਉਧਰ।
ਸ਼੍ਰੀ ਵਾਹਿਗੁਰੂ।
ਤਿੰਨ ਜਾਣੇ ਬੈਠੇ ਮਿੱਤਰੋ, ਦੇਖਦੇ ਹੁਣ ਕੌਣ ਕੌਣ ਬੈਠਾ। ਇੱਧਰ ਬੈਠਾ ਗੇਜੀ ਭਾਜੀ, ਇੱਧਰ ਹੈਪੀ ਭਾਜੀ, ਇੱਧਰ ਗੋਪੀ ਸਾਡਾ ਆਪਣਾ ਹੀ ਬੰਦਾ। ਇਹਦਾ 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 ਚੈਨਲ ਹੀ ਹੈ, ਇਹ ਆਪਣਾ ਹੀ ਬੰਦਾ ਮਿੱਤਰੋ। ਤੇ ਚੱਲਦੇ ਆ ਫਿਰ ਮੱਥਾ ਟੇਕਣ ਉਧਰ। ਤੇ ਇੱਧਰ ਹੈਪੀ ਭਾਜੀ।
ਅੰਨੇ ਹੋ ਜਾਂਦੇ ਆ ਮਾਲ ਖਾ ਕੇ।
ਤੇ ਚੱਲਦੇ ਮਿੱਤਰੋ ਫਿਰ ਬਾਅਦ ਚ ਮੱਥਾ ਟੇਕਣ।
ਏਕ ਹਰ ਨਾਮ ਦੇਹ ਮੇਰਾ ਮਨ ਤਨ ਸ਼ੀਤਲ ਹੋਏ। ਬਾਬਾ ਜੀ ਦੀ ਸਵੱਲੀ ਨਿਗਾਹ ਸਾਡੇ ਸਾਰਿਆਂ ਸੰਗਤਾਂ ਤੇ ਹੋਈ ਹੈ, ਕਿਉਂਕਿ ਇਨਹੀ ਕੀ ਕਿਰਪਾ ਸੇ ਸਜੇ ਹਮ ਹੈ। ਬਾਬਾ ਜੀ ਦੀ ਕਿਰਪਾ ਹੈ, ਬਾਬਾ ਜੀ ਰਹਿਮਤ ਹੋਈ ਹੈ।
ਪਾਲੀ ਐਕਚੁਅਲੀ ਵੀ ਚੱਲਣਗੇ।
ਬਹੁਤ ਹੀ ਸੁੰਦਰ ਤੁਸੀਂ ਦਰਬਾਰ ਸਾਹਿਬ ਬਣਾਇਆ ਹੋਇਆ, ਜਿੱਥੇ ਸੁਸ਼ੋਭਿਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਪਾਵਨ ਉਹ ਗ੍ਰੰਥ।
ਹੈਂ ਪਾਲੀ ਪਾਲੀ।
ਲੋ ਜੀ ਮਿੱਤਰੋ, ਚੌਂਕੀ ਚੱਲਦੀ ਪਈ ਆ, ਆਪਾਂ ਤੇ ਮੱਥਾ ਟੇਕਿਆ ਹੁੰਦਾ ਤੇ ਆਹ ਆਪਣਾ ਗੁਰਦੁਆਰਾ ਸਾਹਿਬ। ਮਿੱਤਰੋ, ਤੇ ਲਓ ਜੀ ਮਿੱਤਰੋ, ਚੌਂਕੀ ਤਾਂ ਹੋ ਗਈ ਸੀ ਖਤਮ, ਹੁਣ ਚਲੀਏ ਆਪਾਂ ਘਰਾਂ ਨੂੰ, ਚਲੀਏ ਹੁਣ ਘਰਾਂ ਨੂੰ। ਤੇ ਲਓ ਜੀ ਮਿੱਤਰੋ, ਆ ਗਏ ਘਰੇ ਤੇ ਖੋਲੇ ਕੁੰਡੇ ਕੁੰਡੇ, ਹੁਣ ਪਈਏ। ਚਲੋ ਠੀਕ ਆ ਮਿੱਤਰੋ, ਅੱਜ ਦੀ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। Bye bye.